ਜਵਾਨੀ ਦਾ ਕਾਤਲ, ਨੌਜਵਾਨਾਂ ਦਾ ਕਾਤਲ, ਧੀਆਂ ਭੈਣਾਂ ਦਾ ਕਾਤਲ ਦਾ ਪੋਤਰਾ ਕਿਹਨੂੰ ਅਸੀਂ ਬੁੱਚੜ ਦੇ ਨਾਂ ਤੇ ਸਾਰੀ ਕੌਮ ਨੇ ਬੁੱਚੜ ਦਾ ਖਿਤਾਬ ਦਿੱਤਾ ਹੈ।
ਜੀ,
ਬੇਅੰਤੂ ਬੁੱਚੜ ਦਾ ਖਿਤਾਬ, ਬੇਅੰਤੂ ਬੁੱਚੜ ਨਾਂ ਹੈ ਉਹਨੂੰ ਉਹਨੂੰ ਸਾਰੀ ਕੌਮ ਬੇਅੰਤੂ ਬੁੱਚੜ ਕਰਕੇ ਉਹਨੂੰ ਜਾਣਦੀ ਏ।
ਹਾਂਜੀ ਹਾਂਜੀ
ਜਦੋਂ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਉੱਨੀ ਸੌ ਚੁਰਾਸੀ 'ਚ ਤੇ ਬੀਜੇਪੀ ਨੇ ਲੱਡੂ ਵੰਡੇ ਸੀ ਔਰ ਅਡਵਾਨੀ ਆਪਣੇ ਅਟਲ ਬਿਹਾਰੀ ਵਾਜਪੇਈ ਨੇ ਪਾਰਲੀਮੈਂਟ 'ਤੇ ਬੋਲਿਆ ਸੀ ਤੇ ਅਸੀਂ ਪਹਿਲੋਂ ਛੇ ਮਹੀਨੇ ਇੰਦਰਾ ਗਾਂਧੀ ਨੂੰ ਸਲਾਹ ਦਿੱਤੀ ਸੀ ਤੇ ਦਰਬਾਰ ਸਾਹਿਬ ਹਮਲਾ ਕੀਤਾ ਜਾਵੇ।
ਜੀ, ਹਾਂਜੀ ਜੀ,
ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਢਹਿਣ ਦੇ ਲੱਡੂ ਵੰਡਣੇ, ਜਿਹੜੀ ਪਾਰਟੀ ਪਾਰਲੀਮੈਂਟ 'ਚ ਕਿਹੜਾ ਉਦੋਂ ਐਮਪੀ ਜਾਂ ਕੁਛ ਵੀ ਸੀ ਆਪਣਾ ਆਪਣਾ ਅਟਲ ਬਿਹਾਰੀ ਵਾਜਪੇਈ, ਉਹਦੀਆਂ ਸਟੇਟਮੈਂਟਾਂ ਨੇ ਅਸੀਂ ਤਾਂ ਪਹਿਲੋਂ ਕਿਹਾ ਸੀ ਛੇ ਮਹੀਨੇ ਅਟੈਕ ਹੋਣਾ ਚਾਹੀਦਾ ਹੈ।
ਜੀ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਪਹੁੰਚਿਆ ਫਿਰੋਜ਼ਪੁਰ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਿੱਖ ਸੰਗਤ ਖੜੀ ਹੈ, ਜ਼ਿਲ੍ਹਾ ਪ੍ਰਧਾਨ ਖਲੋਤੇ ਨੇ ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦੀ ਹੈਗੀ ਹੈ। ਸੋ ਗੱਲਬਾਤ ਕਰਨ ਲੱਗੇ ਆ ਮੁੱਦੇ ਤੇ, ਜਿਸ ਤਰ੍ਹਾਂ ਰਵਨੀਤ ਬਿੱਟੂ ਜਿਹੜਾ ਹਜ਼ੂਰ ਸਾਹਿਬ ਦੀ ਧਰਤੀ ਤੇ ਗਏ ਨੇ, ਇਤਿਹਾਸਕ ਜਿੱਥੇ ਸਥਾਨ ਹੈਗਾ ਗੁਰੂ ਗੋਬਿੰਦ ਸਿੰਘ ਜੀ ਦਾ, ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸੋ ਗੱਲਬਾਤ ਕਰਨ ਲੱਗੇ ਆ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰ ਦਿਓ, ਨਾਲੇ ਆਪਣੇ ਕਮੈਂਟ ਵੀ ਦਿਓ। ਸੋ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਭਾਈ ਨਿਸ਼ਾਨ ਸਿੰਘ ਜੀ, ਆਪ ਚੈਨਲ ਦਾ ਵੀ ਬਹੁਤ ਧੰਨਵਾਦ ਜੀ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਸਿੱਖ ਮੁੱਦੇ ਹੈਗੇ ਨੇ, ਆਪਾਂ ਗੱਲ ਕਰੀਏ ਬੇਅਦਬੀ ਦੀ ਜਾਂ ਹੋਰ ਸਿੱਖ ਸਿਆਸਤ ਹੈਗੀ ਹੈ, Sukhbir badal ਸ਼੍ਰੋਮਣੀ ਅਕਾਲੀ ਦਲ ਦੀ, ਸਿੱਖ ਮੁੱਦੇ ਜਿਹੜੇ ਬਹੁਤ ਭਖਦੇ ਨਜ਼ਰ ਆ ਰਹੇ ਨੇ। ਆਪਾਂ ਗੱਲ ਕਰਦੇ ਹਾਂ ਰਵਨੀਤ ਬਿੱਟੂ ਜੀ, ਐਮਪੀ ਕਾਂਗਰਸ ਦੇ ਸਾਬਕਾ ਹੈਗੇ ਨੇ ਲੁਧਿਆਣਾ ਤੋਂ, ਲੇਕਿਨ ਅੱਜ ਕੱਲ ਬੀਜੇਪੀ ਦੇ ਹਾਰੇ ਲੀਡਰ ਹੈਗੇ ਨੇ, ਲੇਕਿਨ ਕੈਬਨਿਟ ਮੰਤਰੀ ਉਹਨਾਂ ਨੂੰ ਬਣਾ ਦਿੱਤਾ ਗਿਆ ਕੇਂਦਰ ਸਰਕਾਰ ਦੇ ਵਿੱਚ। ਸੋ ਪਿਛਲੇ ਦਿਨਾਂ ਦੇ ਵਿੱਚ ਪਹੁੰਚੇ ਨੇ ਹਜ਼ੂਰ ਸਾਹਿਬ ਦੀ ਧਰਤੀ ਤੇ, ਉੱਥੋਂ ਦੀ ਜਿਹੜੀ ਕਮੇਟੀ ਹੈਗੀ, ਉੱਥੋਂ ਦੇ ਜਿਹੜੇ ਜਥੇਦਾਰ ਸਾਹਿਬ ਹੈਗੇ ਨੇ, ਉਹਨਾਂ ਨੇ ਬੜੇ ਚੰਗੇ ਤਰੀਕੇ ਦੇ ਨਾਲ ਸਨਮਾਨਿਤ ਕੀਤਾ ਹੈਗਾ। ਜਿਵੇਂ ਕਿ ਬਾਬਾ ਜਥੇਦਾਰ ਬਾਬਾ ਕੁਲਵੰਤ ਸਿੰਘ ਜੋ ਬਾਣਾ ਪਾਉਂਦੇ ਨੇ ਸੇਵਾ ਕਰਨ ਦੇ ਮੌਕੇ ਪੀਲੇ ਰੰਗ ਦਾ ਅੰਦਰ ਪਾਉਂਦੇ ਹੈਗੇ ਨੇ, ਉਸੇ ਤਰ੍ਹਾਂ ਦਾ ਇੱਕ ਬਾਣਾ ਰਵਨੀਤ ਬਿੱਟੂ ਨੂੰ ਦਿੱਤਾ ਗਿਆ, ਪਵਾਇਆ ਗਿਆ ਤੇ ਨਾਲ ਸ੍ਰੀ ਸਾਹਿਬ ਵੀ ਭੇਟ ਕੀਤੀ, ਬਹੁਤ ਚੰਗੇ ਤਰੀਕੇ ਦੇ ਨਾਲ ਸਨਮਾਨਿਤ ਕੀਤਾ ਗਿਆ। ਤੁਹਾਨੂੰ ਇਹ ਸਾਰਾ ਮੁੱਦਾ ਕਿਵੇਂ ਦਿਖਦਾ?
ਵੇਖੋ ਜੀ ਭਾਈ ਨਿਸ਼ਾਨ ਸਿੰਘ, ਗੱਲ ਹੈਗੀ ਏ ਵੀ ਜਿਹੜਾ ਬੇਅੰਤੇ ਬੁੱਚੜ ਦਾ ਪਰਿਵਾਰ ਹੈ, ਉਹਦਾ ਪੋਤਰਾ ਤੇ ਮੁੰਡਾ ਹੈ, ਜੋ ਪੰਜਾਬ ਦੀ ਧਰਤੀ ਤੇ ਉਹਨਾਂ ਨੇ ਪੰਜਾਬ ਦੀ ਜਵਾਨੀ ਦਾ, ਸਿੱਖ ਕੌਮ ਦਾ ਘਾਣ ਕੀਤਾ ਹੈ, ਉਹ ਕਦੀ ਦੁਨੀਆ ਭਰ ਵਿੱਚ ਸਾਡੇ ਕਿੰਨਾ ਚਿਰ ਸਿੱਖ ਸਾਡੇ ਉਹ ਜ਼ਖਮ ਸਾਡੇ ਖਤਮ ਨਹੀਂ ਹੋ ਸਕਦੇ।
ਜੀ ਹਾਂਜੀ, ਹੂੰ ਹੂੰ
ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨ ਛੋਹ ਕਿੱਥੇ ਖਾਲਸੇ ਪੰਥ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਕਲਗੀਧਰ ਪਾਤਸ਼ਾਹ ਨੇ ਦਿੱਤੀ ਦੋ ਸਤਾਰਾਂ ਸੌ ਅੱਠ ਵਿੱਚ, ਤੇ ਉਸੇ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾਉਂਦੇ ਨੇ।
ਹੂੰ ਜੀ।
ਬਹੁਤ ਵੱਡਾ ਸਾਡਾ ਉੱਥੇ ਇਤਿਹਾਸ ਆ। ਬੰਦਾ ਸਿੰਘ ਬਹਾਦਰ ਨੂੰ ਸਾਹਿਬਜ਼ਾਦਿਆਂ ਦਾ ਪੰਜਾਬ ਦੀ ਧਰਤੀ ਨੂੰ ਸਥਾਪਨਾ ਦੇ ਕੇ ਜਰਨੈਲ ਬਣਾ ਕੇ ਭੇਜਦੇ ਨੇ, ਤੇ ਉਸੇ ਧਰਤੀ ਤੇ ਅੱਜ ਇੱਕ ਪੰਜਾਬ ਦਾ ਕਾਤਲ, ਸਿੱਖ ਜਵਾਨੀ ਦਾ ਕਾਤਲ, ਨੌਜਵਾਨਾਂ ਦਾ ਕਾਤਲ, ਧੀਆਂ ਭੈਣਾਂ ਦਾ ਕਾਤਲ ਦਾ ਪੋਤਰਾ ਕਿਹਨੂੰ ਅਸੀਂ ਬੁੱਚੜ ਦੇ ਨਾਂ ਤੇ ਸਾਰੀ ਕੌਮ ਨੇ ਬੁੱਚੜ ਦਾ ਖਿਤਾਬ ਦਿੱਤਾ ਹੈ, ਬੇਅੰਤੂ ਬੁੱਚੜ ਦਾ ਖਿਤਾਬ, ਬੇਅੰਤੂ ਬੁੱਚੜ ਨਾਂ ਹੀ ਉਹਨੂੰ ਉਹਨੂੰ ਸਾਰੀ ਕੌਮ ਬੇਅੰਤੂ ਬੁੱਚੜ ਕਰਕੇ ਉਹਨੂੰ ਜਾਣਦੀ ਏ।
ਜੀ। ਜੀ, ਹਾਂਜੀ ਹਾਂਜੀ।
ਜਿਹੜਾ ਉਹਦਾ ਪੋਤਰਾ ਉਹਦੇ ਨਾਲੋਂ ਚਾਰ ਧੀਆਂ ਵੱਧ ਦੇ ਸਿੱਖਾਂ ਦੇ ਖਿਲਾਫ ਕੜੀ ਭਾਸ਼ਣ ਬੋਲਦਾ, ਮੰਦੀ ਸ਼ਬਦਾਵਲੀ ਬੋਲਦਾ ਏ।
ਹੂੰ।
ਹਾਲੇ ਕੱਲ੍ਹ ਪਰਸੋਂ ਸੰਤ ਜਰਨੈਲ ਸਿੰਘ ਖਿਲਾਫ ਬੜੀ ਮਾੜੀ ਉਹਨੇ ਫਿਲਮ ਦੇ ਕਰਕੇ ਸ਼ਬਦਾਵਲੀ ਵਰਤੀ ਆ।
ਜੀ।
ਤੇ ਸਾਡੇ ਪੰਜਵੇਂ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਉਸ ਬੰਦੇ ਨੂੰ ਸਨਮਾਨਿਤ ਹੋਣਾ ਤੇ ਜਿਹੜੇ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ ਨੇ।
ਹੂੰ ਹੂੰ ਹੂੰ
ਏਦੂ ਮੰਦਭਾਗੀ ਸਾਡੀ ਕੌਮ ਲਈ ਕੋਈ ਗੱਲ ਨਹੀਂ ਹੈਗੀ ਵੀ ਸਾਡੀ ਕੌਮ ਦਾ ਕਾਤਲ ਹੋਵੇ ਤੇ ਸਾਡੀ ਕੌਮ ਦਾ ਤਖਤ ਦਾ ਜਥੇਦਾਰ ਉਹਨੂੰ ਸਨਮਾਨਿਤ ਦੇਵੇ।
ਹੂੰ।
ਤੇ ਉਹਨੇ ਕਿਹੜੀ ਕੌਮ ਲਈ, ਕਿਹੜੀ ਪੰਥ ਲਈ ਕੁਰਬਾਨੀ ਕੀਤੀ ਆ, ਕੀ ਉਹਦਾ ਇਤਿਹਾਸ ਆ, ਇਹਨਾਂ ਸਾਰਿਆਂ ਨੂੰ ਜਾਣਦੇ ਆ।
ਜੀ।
ਉਹ ਜਥੇਦਾਰ ਉੱਥੋਂ ਦੀ ਕਮੇਟੀ ਪੰਜਾਬ ਦੀ ਧਰਤੀ ਤੇ ਆਉਣ ਤੇ ਅਸੀਂ ਉਹਨਾਂ ਨੂੰ ਪਿੰਡਾਂ ਦੇ ਲੋਕਾਂ ਦੇ ਘਰ ਦਿਖਾਈਏ ਜਾ ਕੇ।
ਜੀ।
ਅੱਜ ਤੱਕ ਵੀ ਚਾਲੀ ਸਾਲ ਹੋ ਗਏ ਉਹਨਾਂ ਦੇ ਪੁੱਤਰਾਂ ਦੀ ਲਾਸ਼ਾਂ ਨਹੀਂ ਮਿਲੀਆਂ।
ਜੀ।
ਕਿਹੜੀਆਂ ਭਾਈ ਜਸਵੰਤ ਸਿੰਘ ਖਾਲੜੇ ਨੇ ਮਿਹਨਤ ਕਰਕੇ ਪੱਚੀ ਹਜ਼ਾਰ ਲਾਸ਼ ਸ਼ਮਸ਼ਾਨ ਘਾਟਾਂ ਤੋਂ ਆਲਵਾਰਸ ਲਾਸ਼ਾਂ ਕੱਢੀਆਂ ਸੀ।
ਹਾਂਜੀ।
ਉਹਨਾਂ ਦਾ ਭਾਈ ਜਸਵੰਤ ਸਿੰਘ ਉਸ ਦੇ ਦਾਦੇ ਨੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਵੀ ਕਤਲ ਕਰਾ ਦਿੱਤਾ, ਸ਼ਹੀਦ ਕਰਾ ਦਿੱਤਾ, ਜਾਣੀ ਦਰਿਆ 'ਚ ਉਹਨੂੰ ਸੁੱਟ ਦਿੱਤਾ ਡੱਕਰੇ ਡੱਕਰੇ ਕਰਕੇ, ਸ਼ਹੀਦ ਕਰਕੇ।
ਜੀ।
ਤੇ ਐਡਾ ਮਾੜਾ ਬੰਦਾ, ਐਡਾ ਦਰਿੰਦਾ ਬੰਦਾ, ਤੇ ਉਹਨੂੰ ਸਨਮਾਨਿਤ ਕਰਨਾ ਤੇ ਬੜੀ ਮੰਦਭਾਗੀ ਗੱਲ ਆ। ਤੇ ਅਸੀਂ ਇਸ ਗੱਲ ਦਾ ਬਹੁਤ ਸਖਤ ਸ਼ਬਦਾਂ ਨਿੰਦਿਆ ਕਰਦੇ ਹਾਂ ਤੇ ਜਥੇਦਾਰ ਨੇ ਬਿਲਕੁਲ ਗਲਤ ਕੀਤਾ ਹੈ।
ਹੂੰ ਹੂੰ
ਅਸੀਂ ਅੱਜ ਤੋਂ ਵੀਹ ਪੱਚੀ ਸਾਲ ਤੋਂ ਪਹਿਲੇ ਗੱਲ ਦਾ ਪ੍ਰਚਾਰ ਕਰ ਰਹੇ ਹਾਂ ਵੀ ਕਿਹੜੇ ਸਾਡੇ ਦੋ ਤਖਤ ਨੇ, ਉਹ ਆਰ ਐਸ ਐਸ ਦੇ ਤੇ ਬੀਜੇਪੀ ਦੇ ਗੁਲਾਮ ਨੇ, ਇੱਕ ਹਜ਼ੂਰ ਸਾਹਿਬ, ਇੱਕ ਪਟਨਾ ਸਾਹਿਬ। ਉੱਥੇ ਕਿਹੜੀ ਸਾਡੀ ਸਿੱਖ ਰਹਿਤ ਮਰਯਾਦਾ ਦੀ ਕੋਈ ਤਰ੍ਹਾਂ ਦੀ ਉੱਥੇ ਗੱਲ ਨਹੀਂ ਹੁੰਦੀ, ਕਿਹੜੀ ਸਾਡੀ ਰਹਿਤ ਮਰਯਾਦਾ ਜਾਂ ਗੁਰਮਤਿ ਸਾਰੇ ਉੱਥੇ ਉਲਟ ਕੰਮ ਚੱਲਦੇ ਆ।
ਜੀ।
ਜਿੰਨਾ ਚਿਰ ਤਾਂ ਬਿੱਟੂ ਦਾ ਆਪਣਾ ਬੇਅੰਤੂ ਦਾ ਪੋਤਰਾ ਰਿਹਾ ਕਾਂਗਰਸ 'ਚ, ਓਨਾ ਚਿਰ ਉਹਨੂੰ ਕਦੀ ਸਨਮਾਨਿਤ ਨਹੀਂ ਕੀਤਾ ਗਿਆ, ਕਦੀ ਉਹ ਉਦੋਂ ਐਮਪੀ ਬਣਦਾ ਰਿਹਾ ਹੈ।
ਹੂੰ ਹੂੰ
ਉਹਨੇ ਇੱਕ ਹਾਰੇ ਐਮਪੀ ਨੂੰ ਉਹ ਬੀਜੇਪੀ 'ਚ ਸ਼ਾਮਲ ਹੋ ਗਿਆ।
ਬਿਲਕੁਲ ਜੀ।
ਇਹ ਜੋ ਕੁਝ ਕੀਤਾ ਗਿਆ ਹੈ ਨਾਗਪੁਰ ਦੇ ਕਹਿਣ ਤੇ ਹੋਇਆ, ਆਰ ਐਸ ਐਸ ਦੇ ਕਹਿਣ ਤੇ ਕੀਤਾ ਗਿਆ, ਬੀਜੇਪੀ ਦੇ ਕਹਿਣ ਤੇ ਉਹਨੂੰ ਉੱਥੋਂ ਜਾ ਕੇ ਸਨਮਾਨਿਤ ਕਰਾਇਆ ਗਿਆ।
ਜੀ।
ਤੇ ਸਿੱਖਾਂ ਦੇ ਕਿਹੜੇ ਦੁਬਾਰਾ ਜ਼ਖਮ ਫਿਰ ਉਹ ਉਹਨਾਂ ਨੂੰ ਉਹਨਾਂ ਨੂੰ ਨੂਨ ਭੁੱਕਣ ਦੀ ਗੱਲ ਕੀਤੀ ਗਈ।
ਜੀ ਜੀ।
ਇਹ ਸਾਰੇ ਕਿਹੜਾ ਉੱਥੇ ਕਿਹੜੀ ਮਰਜ਼ਾਦਾ ਚੱਲਦੀ, ਜਿਹੜਾ ਉਹਨਾਂ ਦਾ ਬਣਾ ਦੇ ਚੇਅਰਮੈਨ ਬਣਾਉਂਦੇ ਆ, ਉਹ ਆਰ ਐਸ ਐਸ ਦੇ ਕਹਿਣ ਤੇ ਲੱਗਦਾ।
ਜੀ।
ਆਰ ਐਸ ਐਸ ਦੇ ਫੈਸਲੇ ਕਰਦੀ ਆ ਤੇ ਸਾਡੀ ਉੱਥੇ ਕਿਹੜੀ ਸਿੱਖ ਰਹਿਤ ਮਰਜ਼ਾਦਾ ਉਹ ਵੀ ਉੱਥੇ ਬਿਲਕੁਲ ਘਾਣ ਆ।
ਜੀ।
ਤੁਸੀਂ ਸਾਰੇ ਚੈਨਲਾਂ ਦੇ ਵਿੱਚ ਤਿਲਕ ਲਾਏ ਜਾਂਦੇ, ਬੜੇ ਕਿਹੜੇ ਉਲਟ ਕੰਮ ਕੀਤੇ ਨੇ ਸਿੱਖੀ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹੜੇ ਕੰਮਾਂ ਤੋਂ ਸਾਨੂੰ ਵਰਜਿਤ ਕਰ ਗਏ ਨੇ, ਉਹਨਾਂ ਤਖਤਾਂ 'ਚੋਂ ਕੰਮ ਹੁੰਦੇ ਨੇ।
ਜੀ। ਹੂੰ ਹੂੰ
ਇਸ ਕਰਕੇ ਇਹ ਗੱਲਾਂ ਸਾਰੀਆਂ ਭਾਈ ਨਿਸ਼ਾਨ ਸਿੰਘ ਜੀ ਸੋਚੀ ਸਮਝੀ ਸਾਜ਼ਿਸ਼ ਤਹਿਤ ਹੋਈਆਂ ਨੇ।
ਜੀ।
ਉਹਨੂੰ ਬੁਲਾਉਣਾ, ਕਿਹੜਾ ਬਾਣਾ ਸੀ ਸਰੋਪਾ, ਕੌਮ ਦੇ ਮਹਾਨ ਕਹਿੰਦੇ ਵੱਡਾ ਕੌਮ ਲਈ ਕੰਮ ਕੀਤਾ ਹੋਵੇ ਤੇ ਉਹਨੂੰ ਹੀ ਸਰੋਪਾ ਮਿਲਦਾ ਹੈ।
ਜੀ,
ਸਾਡੀ ਕੌਮ ਦੇ ਸਰੋਪਾ ਦਿੱਤਾ ਜਾਂਦਾ, ਸਨਮਾਨਿਤ ਕੀਤਾ ਜਾਂਦਾ ਉਹਨੂੰ। ਇੱਕ ਇੱਕ ਕਿਹੜਾ ਬਾਣਾ ਪੰਜ ਪਿਆਰਿਆਂ ਦੇ ਬਾਣਾ ਕਦੋਂ ਸਾਨੂੰ ਅੰਮ੍ਰਿਤ ਦੀ ਦਾਤ ਦਿੰਦੇ, ਉਹ ਪੀਲਾ ਬਾਣਾ ਉਹ ਪੰਜ ਪਿਆਰੇ ਉਦੋਂ ਧਾਰਨ ਕਰਦੇ ਆ, ਜਾਂ ਸਾਡੇ ਸਿੰਘ ਸਾਹਿਬ ਕਦੋਂ ਇਕੱਠੇ ਹੁੰਦੇ ਉਹ ਬਾਣਾ ਪਾ ਸਕਦੇ ਆ।
ਜੀ ਜੀ।
ਤੇ ਉਹਨੂੰ ਇੱਕ ਪੀਲੇ ਕਿਹੜਾ ਬਾਣੇ ਦੀ ਚੋਲੇ ਦੀ ਨਿਰਾਦਰੀ ਹੋਈ ਆ, ਇੱਕ ਕਿਹੜੀ ਸਰੋਪਿਆਂ ਦੀ ਨਿਰਾਦਰੀ ਕੀਤੀ ਗਈ ਆ, ਇੱਕ ਕਲੀਨ ਬੰਦਾ ਮੋਨਾ ਦਾੜੀ ਮੋਨ ਬੰਦਾ ਕਿਹੜਾ ਸਿੱਖ ਧਰਮ ਨੂੰ ਬਿਲਕੁਲ ਹੀ ਨਹੀਂ ਮੰਨਦਾ, ਉਸ ਬੰਦੇ ਨੂੰ ਗੁਰੂ ਦਾ ਕਿਹੜਾ ਇੱਕ ਖਾਲਸੇ ਦੀ ਵਰਦੀ ਚੋਲਾ ਤੈਨੂੰ ਬੋਲਦੇ ਅਸੀਂ, ਪੰਜ ਪਿਆਰੇ ਵੀ ਚੋਲਾ ਚੋਲਾ ਪਹਿਨਦੇ ਆ, ਉਹ ਚੋਲਾ ਜਥੇਦਾਰ ਵੀ ਸਾਡਾ ਉੱਥੋਂ ਹਜ਼ੂਰ ਸਾਹਿਬ ਤੋਂ ਉਸੇ ਰੰਗ ਦੇ ਪਹਿਨਦਾ ਹੈ, ਤੇ ਉਹ ਸਾਰੀ ਜਿਹੜੀ ਦਸਤਾਰ ਵੀ ਉੱਥੋਂ ਦਾ ਜਥੇਦਾਰ ਬੰਨ੍ਹਦਾ ਹੈ।
ਹੂੰ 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 ਜੀ, ਹੂੰ ਹੂੰ ਜੀ।
ਉਹ ਸਾਰੇ ਕੱਪੜੇ ਇੱਕ ਸਿੱਖਾਂ ਦੇ ਕਾਤਲ ਨੂੰ, ਇੱਕ ਕਲੀਨ ਬੰਦੇ ਨੂੰ, ਮੋਨੇ ਕੋਨੇ ਬੰਦੇ ਨੂੰ ਦੇਣੇ, ਤੇ ਮਾੜੀ ਉਹ ਜਥੇਦਾਰ ਵਾਸਤੇ ਤੇ ਮੈਂ ਸਮਝਣਾ ਬਹੁਤ ਯਾਨੀ ਕਿ ਗਲਤ ਕਾ ਫੈਸਲਾ ਲਿਆ ਹੈ। ਫੈਸਲਾ ਸਾਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਇਸ ਤੋਂ।
ਪ੍ਰਧਾਨ ਸਾਹਿਬ, ਸਵਾਲ ਇਹ ਹੈਗਾ ਕਿ ਜਿਵੇਂ ਕਿਸਾਨਾਂ ਨੇ ਮੋਰਚਾ ਲਗਾਇਆ ਸੀ ਦਿੱਲੀ ਦੇ ਵਿੱਚ, ਹੁਣ ਵੀ ਮੋਰਚਾ ਚੱਲਦਾ ਹੈ, ਉਹਨਾਂ ਨੇ ਵੀ ਉਹਨਾਂ ਤੇ ਇਹਨੇ ਬੜੀ ਟਿੱਪਣੀ ਕੀਤੀ ਸੀ, ਕਹਿੰਦਾ ਵੀ ਖਾਲਿਸਤਾਨੀ ਹੈਗੇ ਨੇ, ਇਹਨਾਂ ਦੇ ਲਿੰਕ ਜੁੜੇ ਹੋਏ ਨੇ ਜਿਹੜੀ ਏਜੰਸੀਆਂ ਹੁੰਦੀਆਂ ਨੇ, ਜਿਵੇਂ ਪਾਕਿਸਤਾਨ ਦੀਆਂ ਏਜੰਸੀਆਂ ਨੇ।
ਹਾਂ ਹਾਂ ਹਾਂਜੀ ਹਾਂਜੀ।
ਜਿਵੇਂ ਸਿੱਖਾਂ ਦੀ ਗੱਲ ਕਰੀਏ, ਜਿਵੇਂ ਭਾਈ amritpal singh ਹੈਗੇ ਨੇ ਜਾਂ ਭਾਈ ਸਰਬਜੀਤ ਹੈਗੇ ਸਿੰਘ ਹੈਗੇ ਨੇ, ਕਹਿੰਦੇ ਨੇ ਵੀ ਇਹ ਵੀ ਖਾਲਿਸਤਾਨੀ ਨੇ, ਦੇਸ਼ ਦਾ ਮਾਹੌਲ ਕਰ ਖਰਾਬ ਕਰਨ ਦੇ ਵਾਸਤੇ ਅੱਗੇ ਆਏ ਹੋਏ ਨੇ, ਇੰਨੇ ਵੱਡੇ ਵਿਵਾਦਤ ਬਿਆਨ ਦਿੰਦੇ ਹੈਗੇ ਨੇ।
ਵੇਖੋ, ਕਿਹੜਾ ਬਿੱਟੂ ਕਿਹੜਾ ਬੇਅੰਤੂ ਦਾ ਪਰਿਵਾਰ ਹੈ, ਕਦੇ ਵੀ ਸਿੱਖ ਕੌਮ ਦੇ ਹੱਕ 'ਚ ਨਹੀਂ ਆ ਸਕਦਾ, ਨਾ ਸਿੱਖ ਕੌਮ ਦੇ ਅੱਜ ਗੱਲ ਕੀਤੀ ਆ।
ਜੀ।
ਚਾਹੇ ਮੁੱਦਾ ਕਿਸਾਨੀ ਦਾ ਹੋਵੇ, ਚਾਹੇ ਮੁੱਦਾ ਸਾਡੀਆਂ ਹੱਕੀ ਬੰਦੀ ਸਿੰਘਾਂ ਦੀ ਰਿਹਾਈ ਦਾ ਹੋਵੇ, ਚਾਹੇ ਹੋਰ ਵੀ ਪੰਥ ਦੇ ਮੁੱਦੇ ਨੇ, ਡੇਰੇ ਸਰਸੇ ਦਾ ਮੁੱਦਾ ਹੋਵੇ, ਇਹ ਬੇਅੰਤੂ ਪਰਿਵਾਰ ਨਾ ਇਹਦਾ ਦਾਦਾ ਤੇ ਨਾ ਇਹਨੇ ਕਦੇ ਸਿੱਖਾਂ ਦੇ ਹੱਕ 'ਚ ਅੱਜ ਤੱਕ ਬਿਆਨ ਨਹੀਂ ਦਿੱਤਾ।
ਹੂੰ ਹੂੰ
ਇਹ ਸਕਦਾ ਹੀ ਸਿੱਖ ਕੌਮ ਦੇ ਐਂਟੀ ਰਿਹਾ ਤੇ ਐਂਟੀ ਚੱਲ ਰਿਹਾ ਹੈ, ਐਂਟੀ ਦੀਆਂ ਸਾਰੀਆਂ ਸਿੱਖਾਂ ਦੀ ਗਤੀਵਿਧੀਆਂ ਨੇ।
ਹੂੰ
ਇਹ ਤਾਂ ਉਹਨਾਂ ਨੂੰ ਜੋ ਬੀਜੇਪੀ ਨੇ ਪੱਤਾ ਖੇਡਿਆ ਹੈ ਵੀ ਸਿੱਖਾਂ ਦੇ ਵਿਰੁੱਧ ਹੋਰ ਬੋਲੇ ਤੇ ਉਹਨੂੰ ਹੋਰ ਪਾਵਰ ਦਿੱਤੀ ਆ।
ਜੀ,
ਹਲੇ ਕੱਲ੍ਹ ਪਰਸੋਂ ਹੀ ਹਲੇ ਸੰਤ ਜਰਨੈਲ ਸਿੰਘ ਦੇ ਕੰਗਣਾ ਨੇ ਕਿਹੜੀ ਫਿਲਮ ਬਣਾਈ ਆ ਐਮਰਜੈਂਸੀ, ਉਹ ਸੰਤ ਜਰਨੈਲ ਸਿੰਘ ਨੂੰ ਉਹ ਤੇ ਅੱਤਵਾਦੀ ਕਹਿ ਰਹੇ ਸੀ, ਉਹਨੇ ਉੱਤੇ ਅੱਤਵਾਦੀ ਕੀਤੇ, ਉਹ ਅੱਤਵਾਦੀ ਸੰਤਾਂ ਨੂੰ ਕਹਿ ਰਿਹਾ।
ਜੀ ਜੀ,
ਸਰੇਆਮ ਸਾਰੀ ਦੁਨੀਆ ਜਿਨ੍ਹਾਂ ਨੂੰ ਵੀਹਵੀਂ ਸਦੀ ਮਹਾਨ ਜਰਨੈਲ ਦਾ ਅਕਾਲ ਤਖਤ ਦਾ ਖਿਤਾਬ ਮਿਲਿਆ ਹੈ, ਸੰਤ ਜਰਨੈਲ ਸਿੰਘ ਦੀ ਉੱਤੇ ਢੁਕਵੀਂ ਯਾਦਗਾਰੀ ਅਕਾਲ ਤਖਤ ਦਾ ਬਣਾਈ ਗਈ ਆ, ਤੇ ਉਸ ਸਾਡੇ ਮਹਾਨ ਯੋਧੇ ਨੂੰ, ਮਹਾਨ ਸੂਰਮੇ ਨੂੰ ਅੱਤਵਾਦੀ ਕਹਿਣਾ ਤੇ ਸਾਡੇ ਹਿਰਦੇ ਉਦੋਂ ਵਲੂੰਧਰੇ ਜਾਂਦੇ ਆ।
ਜੀ, ਪ੍ਰਧਾਨ ਸਾਹਿਬ, ਜਿਵੇਂ ਸੈਂਸਰ ਬੋਰਡ ਭਾਰਤ ਦਾ ਹੁੰਦਾ ਫਿਲਮ ਦਾ ਜਿਹੜਾ ਸਾਈਨ ਕਰਦੇ ਹੈਗੇ ਨੇ, ਜਾਂ ਭਾਰਤ ਸਰਕਾਰ ਦੀ ਗੱਲ ਕਰੀਏ, ਜਦੋਂ ਇਹ ਫਿਲਮ ਬਣਦੀ ਹੈ, ਸਟੋਰੀ ਲਿਖਦੇ ਹੈਗੇ ਨੇ, ਜੇ ਇਹਨਾਂ ਨੂੰ ਇਹ ਗੱਲ ਯਾਦ ਨਹੀਂ ਹੈਗੀ ਵੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਉੱਥੇ ਯਾਦਗਾਰ ਬਣੀ ਹੈ ਹਰਿਮੰਦਰ ਸਾਹਿਬ ਦੇ ਵਿੱਚ, ਦੁਨੀਆ ਦੁਨੀਆ ਤੋਂ ਲੋਕ ਆ ਕੇ ਦਰਸ਼ਨ ਕਰਦੇ ਨੇ, ਫਿਰ ਇਹ ਫਿਲਮ ਸਾਈਨ ਸੈਂਸਰ ਬੋਰਡ ਕਿਉਂ ਕਰਦਾ?
ਵੇਖੋ, ਸੈਂਸਰ ਬੋਰਡ ਵੀ ਕਿੰਨੀ ਸਰਕਾਰ ਉਹਦੇ ਥਰੂ ਚੱਲਦਾ ਹੈ।
ਜੀ।
ਜੋ ਵੀ ਕਾਨੂੰਨ ਬਣਾਇਆ, ਸੈਂਟਰ ਦੀ ਕਿਹੜੀ ਬੀਜੇਪੀ ਸਰਕਾਰ ਆ, ਉਹ ਸਿੱਖਾਂ ਦੇ ਹਮੇਸ਼ਾ ਕਦੀ ਹੱਕਾਂ 'ਚ ਨਹੀਂ ਆਈ, ਨਾ ਹੀ ਆਉਣਾ ਤੇ ਨਾ ਹੀ ਸਿੱਖਾਂ ਦੇ ਹੱਕ 'ਚ ਉਹਨੇ ਗੱਲ ਕਰਨੀ ਹੈਗੀ ਆ।
ਹੂੰ ਜੀ। ਹੂੰ ਹੂੰ
ਤੇ ਇਹ ਜੋ ਸੈਂਸਰ ਬੋਰਡ ਆ, ਇਹਨਾਂ ਨੂੰ ਪਹਿਲੋਂ ਗੱਲਬਾਤ ਕਰਕੇ ਵੀ ਅਸੀਂ ਸਿੱਖਾਂ ਦੇ ਖਿਲਾਫ ਫਿਲਮ ਬਣਾਉਣੀ ਆ, ਤਾਂ ਪਹਿਲੀਆਂ ਮਨਜ਼ੂਰੀਆਂ ਮਿਲ ਜਾਂਦੀਆਂ ਨੇ।
ਹੂੰ ਜੀ।
ਜੇ ਸਾਡੇ ਸਿੱਖ ਕੌਮ ਦੇ ਹੱਕਾਂ 'ਚ ਫਿਲਮ ਬਣਾਏ, ਕੋਈ ਕਲਾਕਾਰ ਬਣਾਉਂਦਾ ਤਾਂ ਉਹਨੂੰ ਮਨਜ਼ੂਰੀ ਨਹੀਂ ਦਿੰਦੇ, ਉਹ ਉਹਨੂੰ ਬੈਨ ਕਰ ਦਿੰਦੇ ਆ।
ਜੀ ਜੀ।
ਜੇ ਕੋਈ ਚੁਰਾਸੀ ਦੇ ਕੋਈ ਕਲਾਕਾਰ ਫਿਲਮ ਬਣਾਉਂਦਾ ਹੈ ਜਾਂ ਸਾਡੇ ਹੱਕਾਂ ਦੀ ਫਿਲਮ ਬਣਦੀ ਹੈ, ਉਹ ਤਾਂ ਉਸੇ ਵੇਲੇ ਬੈਨ ਹੋ ਜਾਂਦੀ, ਉਹਨੂੰ ਸੈਂਸਰ ਬੋਰਡ ਕਦੀ ਮਨਜ਼ੂਰੀ ਨਹੀਂ ਦਿੰਦਾ।
ਹੂੰ ਹੂੰ
ਤੇ ਬੜੀਆਂ ਫਿਲਮਾਂ ਬਣਾਈਆਂ ਕਲਾਕਾਰਾਂ ਨੇ, ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ, ਵਿੱਚੇ ਬੈਨ ਹੀ ਹੋ ਗਈਆਂ ਫਿਲਮਾਂ।
ਜੀ ਜੀ।
ਤੇ ਇਸ ਕਰਕੇ ਕਿਹੜੀ ਸਿੱਖਾਂ ਦੇ ਖਿਲਾਫ ਹੁੰਦੀ, ਉਹਨੂੰ ਸੈਂਸਰ ਬੋਰਡ ਪਹਿਲ ਦੇ ਆਧਾਰ ਤੇ ਮਨਜ਼ੂਰੀ ਦੇ ਦਿੰਦਾ।
ਹੂੰ ਹੂੰ
ਇਹ ਸਾਰੇ ਮੁੱਦੇ ਹੈਗੇ ਸਾਡੇ ਕੌਮ ਦੇ। ਤਾਂ ਅਸੀਂ ਫਿਰ ਸਖਤ ਸ਼ਬਦਾਂ ਨਾਲ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਵੀ ਜਿਹੜੀ ਜਥੇਦਾਰ ਸਾਹਿਬ ਨੇ ਕੰਮ ਕੀਤਾ ਹੈ, ਇਹ ਕੌਮ ਸਾਰੀ ਇਕੱਠੀ ਹੋ ਕੇ ਵੱਡਾ ਇਕੱਠ ਕਰੇ, ਚਾਹੇ ਪੰਜਾਬ ਦੀ ਧਰਤੀ ਤੇ ਕਰੇ ਤੇ ਚਾਹੇ ਹਜ਼ੂਰ ਸਾਹਿਬ ਕਰੇ, ਉੱਥੇ ਜਾ ਕੇ ਮੀਟਿੰਗ ਕਰਕੇ ਤੇ ਇਹਦੇ ਤੇ ਕਿਹੜਾ ਸਖਤ ਐਕਸ਼ਨ ਲੈਣਾ ਚਾਹੀਦਾ ਹੈ।
ਜੀ ਜੀ।
ਤੇ ਜਿਹੜਾ ਇਹਨੂੰ ਸਨਮਾਨਿਤ ਕੀਤਾ ਗਿਆ, ਉਹ ਕਿਸੇ ਤਰੀਕੇ ਨਾਲ ਵਾਪਸ ਬੁਲਾਇਆ ਜਾਵੇ, ਨਹੀਂ ਤਾਂ ਸਾਰੀ ਕੌਮ ਇਹਨਾਂ ਜਥੇਦਾਰਾਂ ਦਾ, ਕਮੇਟੀ ਦਾ ਉਹਨਾਂ ਵਿਰੋਧ ਕਰਦੇ ਰਹਾਂਗੇ ਜੀ।
ਪ੍ਰਧਾਨ ਸਾਹਿਬ, ਜਿਵੇਂ ਸਿੱਖ ਸ- ਕੌਮ ਦੀ ਸੰਸਥਾ ਹੈਗੀ ਹੈ Sgpc ਤੇ ਸ਼੍ਰੋਮਣੀ ਅਕਾਲੀ ਦਲ, ਕਹਿੰਦੇ ਵੀ ਸਿਰ ਦੇ ਕੇ ਬਣੀ ਹੈ, ਪਹਿਲਾਂ ਸਿਰ ਕੁਰਬਾਨੀਆਂ ਬਹੁਤ ਹੋਈਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗੱਲ ਇਹ ਬੜੀ ਕਰਦੇ ਹੈਗੇ Sukhbir badal, ਕਹਿੰਦੇ ਵੀ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਹਜ਼ੂਰ ਸਾਹਿਬ ਦਾ, ਕਹਿੰਦੇ ਵੀ ਆਰਐਸਐਸ ਦਾ ਕਬਜ਼ਾ ਹੋ ਚੁੱਕਿਆ ਉੱਥੇ। ਫਿਰ ਕਹਿੰਦੇ ਵੀ ਪਟਨਾ ਸਾਹਿਬ ਤੇ ਵੀ ਆਰਐਸਐਸ ਦਾ ਕਬਜ਼ਾ ਹੋ ਚੁੱਕਿਆ ਹੈ, ਲੇਕਿਨ ਇੱਕ ਪਾਸੇ ਤੀਹ ਚਾਲੀ ਸਾਲ ਲਗਾਤਾਰ ਰੋਟੀ ਭਾਜੀ ਇਕੱਠੀ ਰਹੀ ਹੈ, ਕਿਵੇਂ ਵੇਖਦੇ ਹੋ?
ਵੇਖੋ, ਗੱਲ ਹੈਗੀ ਵੀ ਕੌਮ ਅਸੀਂ ਬੜੇ ਲੰਮੇ ਸਮੇਂ ਤੋਂ ਕਹਿ ਰਹੇ ਹਾਂ ਵੀ ਅੱਗੇ ਵੀ ਤੁਹਾਨੂੰ ਗੱਲ ਦੱਸ ਬੋਲ ਕੇ ਹਟਿਆ ਵੀ ਦੋ ਤਖਤ ਸਾਡੇ ਆਰ ਐਸ ਦੇ ਉਹਦੇ ਗੁਲਾਮ ਨੇ।
ਹੂੰ
ਫਿਰ ਜਦੋਂ ਇਹਨਾਂ ਨੇ ਤੀਹ ਸਾਲ ਤੋਂ ਚਾਲੀ ਸਾਲ ਤੋਂ ਉਹਨਾਂ ਨਾਲ ਸਮਝੌਤਾ, ਚਾਰ ਵਾਰੀ ਇਕੱਠੀ ਰਲ ਕੇ ਸਰਕਾਰ ਵੀ ਬਣਾ ਲਈ ਬੀਜੇਪੀ ਨਾਲ, ਤੇ ਕਿਹੜੇ ਬੀਜੇਪੀ ਦੇ ਵੱਡੇ ਆਗੂ ਸੀ, ਮੋਹਨ ਭਾਗਵਤ ਹੋਵੇ ਜਾਂ ਅਸ਼ੋਕ ਸਿੰਘਲ ਹੋਵੇ, ਪ੍ਰਕਾਸ਼ ਸਿੰਘ ਬਾਦਲ ਜਾ ਕੇ ਉਹਨਾਂ ਦੇ ਪੈਰੀ ਹੱਥ ਲਾ ਲਏ, ਸਾਡੇ ਕੋਲ ਫੋਟੋ ਸਾਰੀ ਦੁਨੀਆ ਵਾਇਰਲ ਨੇ।
ਜੀ। ਜੀ। ਜੀ।
ਇਹ ਵੱਡੇ ਵੱਡੇ ਜਥੇਦਾਰ ਉਹਨਾਂ ਦੇ ਸਮਾਗਮਾਂ ਤੇ ਜਾਂਦੇ ਰਹੇ ਨੇ।
ਜੀ ਜੀ।
ਜਿਸ ਦਿਨ ਇੱਕ ਸ਼ਬਦ ਚੱਲ ਰਿਹਾ ਹਮ ਹਿੰਦੂ ਨਹੀਂ ਗਏ, ਤੇ ਆਰ ਐਸ ਦਾ ਉੱਥੇ ਪ੍ਰਵੀਨ ਤੋਗੜੀਆ ਆਇਆ ਸੀ ਦਰਬਾਰ ਸਾਹਿਬ ਤੋਂ, ਉਹਨੇ ਜਾ ਕੇ ਉੱਥੇ ਮੋਦੀ ਨਾਲ ਗੱਲ ਕਰਦਾ, ਆਪਣੇ ਅਡਵਾਨੀ ਨਾਲ ਫੋਨ ਤੇ ਗੱਲ ਕਰਦਾ ਹੈ, ਤੇ ਅਡਵਾਨੀ ਉੱਥੇ ਪ੍ਰਕਾਸ਼ ਸਿੰਘ ਬਾਦਲ ਨੂੰ ਫੋਨ ਕਰਦਾ ਵੀ ਇੱਥੇ ਸ਼ਬਦ ਕਿਹੜੇ ਲਾ ਰੱਖੇ ਤੁਸੀਂ ਇਹ ਗੱਲ ਵੀ ਸਾਰੀ ਜਿੰਨੀ ਵੀ ਆਰਐਸਐਸ ਦਰਬਾਰ ਸਾਹਿਬ ਇਹਨਾਂ ਨੇ ਸਮਝੌਤਾ ਸੀ, ਉਦੋਂ ਤੋਂ ਆਰਐਸਐਸ ਤੇ ਬੀਜੇਪੀ ਸਹੀ ਸੀ, ਹੁਣ ਸਮਝੌਤਾ ਟੁੱਟ ਗਿਆ ਤੇ ਗਲਤ।
ਜੀ ਜੀ। ਜੀ।
ਅਸੀਂ ਤਾਂ ਪਹਿਲਾਂ ਲਾ ਕੇ ਹੀ ਕਹਿ ਰਹੇ ਹਾਂ ਜੋ ਸਾਡੇ ਤਖਤਾਂ ਤੇ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਤਖਤਾਂ ਤੇ ਵੀ ਘਾਣ ਕੀਤਾ ਹੈ, ਤੇ ਜੋ ਬਾਹਰ ਦੇ ਤਖਤ ਅੱਗੇ ਚਲ ਦੱਸਿਆ ਗੁਲਾਮ ਸੀਗੇ, ਤੇ ਇਹਨੇ ਪੰਜਾਬ ਦੇ ਤਖਤਾਂ ਤੇ ਵੀ ਆਪਦੀ ਮਰਜ਼ੀ ਦੇ ਜਥੇਦਾਰ ਲਾ ਕੇ, ਆਪਦੀ ਮਰਜ਼ੀ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਲਾ ਕੇ ਕੌਮ ਦਾ ਬਹੁਤ ਵੱਡਾ ਪ੍ਰਕਾਸ਼ ਸਿੰਘ ਬਾਦਲ ਨੇ ਮੁੰਡੇ ਨੇ ਹੋਰ ਉਹਦੇ ਦੋ ਪਿਓ ਪੁੱਤਰਾਂ ਨੇ ਨੁਕਸਾਨ ਕੀਤਾ ਹੈ।
ਜੀ। ਹੂੰ
ਹੋਰ ਕਿਹੜੀ ਅਕਾਲੀ ਦਲ ਦੀ ਪੂਰੀ ਜੁੰਡਲੀ ਸੀ, ਤਿੰਨ ਸੌ ਅਠਾਈ ਸਰੂਪ ਇਹਨਾਂ ਉੱਥੋਂ ਚੋਰੀ ਵੇਚਦੇ ਨੇ।
ਜੀ ਜੀ
ਜਥੇਦਾਰ ਜਥੇਬੰਦੀਆਂ ਨੇ ਮੋਰਚਾ ਲਾਉਣਾ ਤੇ ਉਹਨਾਂ ਨੇ ਡਾਂਗਾਂ ਮਾਰਨੀਆਂ, ਕੇਸਾਂ ਨੇ ਬੇਅਦਬੀਆਂ ਕਰਨੀਆਂ, ਧੀਆਂ ਭੈਣਾਂ ਦੀਆਂ ਬੇਅਦਬੀਆਂ ਕਰਨੀਆਂ ਤੇ ਡੇਰਾ ਸਰਸਾ ਨੂੰ ਆਪਦੇ ਦਫ਼ਤਰ 'ਤੇ ਜਾ ਕੇ ਪੰਜ ਪਿਆਰਿਆਂ ਨੂੰ, ਆਪਣੇ ਪੰਜ ਸਿੰਘ ਸਾਹਿਬਾਂ ਨੂੰ ਤੇ ਉੱਥੇ ਜਾ ਕੇ ਉਹਦੀ ਉਹਨੂੰ ਮਾਫੀ ਲਿਖ ਕੇ ਆਪ ਦੇਣੀ।
ਜੀ ਜੀ
ਇਹ ਸਾਰੀਆਂ ਕਦੀ ਵੀ ਪ੍ਰਕਾਸ਼ ਸਿੰਘ ਬਾਦਲ ਜੋ ਮਰਜ਼ੀ Sukhbir badal ਬਿਆਨ ਦੇ ਲਵੇ, ਜਿੰਨੇ ਮਰਜ਼ੀ ਦੇ ਲਵੇ, ਵੀ ਕੌਮ ਇਹਨਾਂ ਤੇ ਕਦੀ ਭਰੋਸਾ ਨਹੀਂ ਕਰੇਗੀ ਇਸ ਪਰਿਵਾਰ ਤੇ।
ਹੂੰ ਜੀ ਜੀ
ਇਹ ਗੱਲ ਸਾਡੀ ਹੈਗੀ ਜ਼ਰੂਰ ਹੈਗੀ ਆ ਵੀ ਕਦੀ ਵੀ ਉਹਨਾਂ ਤੇ ਅਸੀਂ ਭਰੋਸਾ ਨਾ ਕਰੇ। ਅੱਜ ਜੋ ਮਰਜ਼ੀ ਅੱਜ ਵਿਗੜ ਗਈ ਆ ਤੇ ਅਸੀਂ ਤਾਂ ਸ਼ੁਰੂ ਤੋਂ ਹੀ ਆਰ ਐਸ ਐਸ ਤੇ ਬੀਜੇਪੀ ਦੇ ਖਿਲਾਫ ਸਾਂ, ਕਿਉਂ ਕਦੋਂ ਕੋਈ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਉੱਨੀ ਸੌ ਚੁਰਾਸੀ 'ਚ ਤੇ ਬੀਜੇਪੀ ਨੇ ਲੱਡੂ ਵੰਡੇ ਸੀ, ਔਰ ਅਡਵਾਨੀ ਆਪਣੇ ਅਟਲ ਬਿਹਾਰੀ ਵਾਜਪੇਈ ਨੇ ਪਾਰਲੀਮੈਂਟ 'ਚ ਬੋਲਿਆ ਸੀ ਤੇ ਅਸੀਂ ਪਹਿਲੋਂ ਛੇ ਮਹੀਨੇ ਇੰਦਰਾ ਗਾਂਧੀ ਨੂੰ ਸਲਾਹ ਦਿੱਤੀ ਸੀ ਤੇ ਦਰਬਾਰ ਸਾਹਿਬ ਹਮਲਾ ਕੀਤਾ ਜਾਵੇ।
ਜੀ ਹਾਂਜੀ। ਜੀ
ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਢਹਿਣ ਦੇ ਲੱਡੂ ਵੰਡਣੇ, ਜਿਹੜੀ ਪਾਰਟੀ ਪਾਰਲੀਮੈਂਟ 'ਚ ਕਿਹੜਾ ਉਦੋਂ ਐਮਪੀ ਜਾਂ ਕੁਛ ਵੀ ਸੀ ਆਪਣਾ ਆਪਣਾ ਅਟਲ ਬਿਹਾਰੀ ਵਾਜਪੇਈ, ਉਹਦੀਆਂ ਸਟੇਟਮੈਂਟਾਂ ਨੇ ਅਸੀਂ ਤਾਂ ਪਹਿਲੋਂ ਕਿਹਾ ਸੀ ਛੇ ਮਹੀਨੇ ਅਟੈਕ ਹੋਣਾ ਚਾਹੀਦਾ ਹੈ।
ਜੀ
ਉਹ ਸਿੱਖਾਂ ਦੀ ਕਿਵੇਂ ਭਾਈਵਾਲ ਪਾਰਟੀ ਹੋ ਸਕਦੀ ਹੈ?
ਜੀ ਜੀ
ਬਿਲਕੁਲ ਇਹਨਾਂ ਨੂੰ ਪਹਿਲੋਂ ਸਮਝੌਤਾ ਕਿਹੜਾ ਬਿਲਕੁਲ ਇਹਨਾਂ ਦਾ ਗਲਤ ਕਰਨਾ ਨਹੀਂ ਚਾਹੀਦਾ ਸੀ। ਜੇ ਅੱਜ ਨੂੰ ਇਹ ਨਾ ਕਰਦੇ ਸਮਝੌਤਾ ਬੀਜੇਪੀ ਦੀ ਕਹਿਣ ਤੇ, ਸਾਡੇ ਬੰਦੀ ਸਿੰਘ ਅੱਜ ਨੂੰ ਬੜੇ ਚਿਰ ਦੇ ਰਿਹਾ ਹੋ ਜਾਂਦੇ।
ਜੀ ਹੂੰ
ਇਹਨਾਂ ਕਦੀ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ, ਕਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੀ ਗੱਲ ਨਹੀਂ ਕੀਤੀ ਤੇ ਕਦੀ ਇਹਨਾਂ ਕਿਸੇ ਮੁੱਦੇ ਦੇ ਪੰਜਾਬ ਦੀ ਕੌਮ ਦੀ ਜਵਾਨੀ ਦੀ ਗੱਲ ਨਹੀਂ ਕੀਤੀ ਤੇ ਸਗੋਂ ਏਜੰਸੀਆਂ ਰਲ ਕੇ ਪੰਜਾਬ ਨਸ਼ਿਆਂ 'ਚ ਝੋਕਣ ਵਾਲਾ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ।
ਜੀ ਹੂੰ ਜੀ ਮਾਲਮ ਸਾਹਿਬ, ਅਖੀਰਲਾ ਸਵਾਲ ਹੈਗਾ ਕਿ ਮੌਜੂਦਾ ਸਰਕਾਰ ਦਾ ਮੁੱਖ ਮੰਤਰੀ ਪੰਜਾਬ ਦਾ bhagwant mann, ਜਿਵੇਂ ਤੁਸੀਂ ਰਵਨੀਤ ਬਿੱਟੂ ਦੀ ਗੱਲ ਕੀਤੀ ਵੀ ਸਨਮਾਨਿਤ ਉਹਨਾਂ ਨੂੰ ਕਰਨਾ ਜਾਇਜ਼ ਨਹੀਂ ਬਣਦਾ ਸੀ, ਕੇਸ ਨਹੀਂ ਰੱਖੇ ਹੋਏ ਹੈਗੇ, ਕੇਸ ਕੱਟੇ ਹੋਏ ਹੈਗੇ, ਉਵੇਂ ਹੀ ਰਵਨੀਤ ਬਿੱਟੂ ਤੋਂ ਪਹਿਲਾਂ ਹੀ ਹਜ਼ੂਰ ਸਾਹਿਬ ਦੇ ਵਿੱਚ bhagwant mann ਨੂੰ ਸਨਮਾਨਿਤ ਸੇਮ ਹੀ ਕੀਤਾ ਜਾਂਦਾ, ਉਹ ਪੀਲੇ ਰੰਗ ਦਾ ਚੋਲਾ ਪਾ ਕੇ ਦਸਤਾਰ ਵੀ ਸਾਰਾ ਕੁਝ ਸ੍ਰੀ ਸਾਹਿਬ ਵੀ ਦਿੱਤਾ ਜਾਂਦਾ, ਕਿਵੇਂ ਵੇਖਦੇ ਹੋ ਇਸ ਨੂੰ?
ਵੇਖੋ, ਜਿਹੜਾ ਕਿ ਕਮੇਟੀ ਵੱਲੋਂ ਤਖਤ ਬਾਹਰ ਕਿਸੇ ਨੂੰ ਦੇ ਦੇਣਾ, ਸਨਮਾਨਿਤ ਕਰ ਦੇਣਾ, ਕਿਹੜਾ ਤਖਤ ਸਾਹਿਬ ਤੋਂ ਜਾ ਕੇ ਕਿਸੇ ਮੋਨੇ ਬੰਦੇ ਨੂੰ ਜਾਂ ਕਿਸੇ ਪਤਿਤ ਬੰਦੇ ਨੂੰ ਸਰੋਪਾ ਦੇਣਾ ਤੇ ਗੁਰੂ ਦਾ ਕਿਹੜਾ ਬਖਸ਼ਿਆ ਚੋਲਾ ਹੈ ਉਹ ਦੇਣਾ।
ਹੂੰ
ਇਹ
ਰਵਨੀਤ ਬਿੱਟੂ ਦੇ ਵੀ ਕੇਸ ਨਹੀਂ ਹੈਗੇ ਤੇ ਭਗਵੰਤ ਮਾਨ ਦੇ ਵੀ ਕੇਸ ਨਹੀਂ ਹੈਗੇ।
ਤੇ ਭਗਵੰਤ ਮਾਨ ਦਾ ਬਿਲਕੁਲ ਮੰਦਭਾਗੀ, ਅਸੀਂ ਉਹਨੂੰ ਬਿਲਕੁਲ ਗੈਰ ਕਾਨੂੰਨੀ ਕਹਾਂਗੇ।
ਜੀ
ਗਲਤ ਤਰੀਕੇ ਨਾਲ ਜਿਹੜੇ ਪੰਥ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਗੱਲ ਤੇ ਪੰਥ ਦੀਆਂ ਕਿਹੜੀਆਂ ਮਰਜ਼ਾਦਾ ਨੂੰ ਢਾਹ ਲਾ ਕੇ ਕੰਮ ਕਰਦੇ ਆ, ਇਹ ਬਿਲਕੁਲ ਨਹੀਂ ਹੋਣੇ ਚਾਹੀਦੇ। ਬਿਲਕੁਲ ਚਾਹੇ bhagwant mann ਹੋਵੇ, ਚਾਹੇ ਬਿੱਟੂ ਹੋਵੇ, ਚਾਹੇ ਕੋਈ ਹੋਰ ਕੋਈ ਹੋਵੇ, ਇਹਨਾਂ ਨੂੰ ਸਨਮਾਨਿਤ ਬਿਲਕੁਲ ਕਿਹੜੇ ਮੋਨੇ ਬੰਦੇ ਨੂੰ ਉੱਤੇ ਤਖਤ ਨਹੀਂ ਹੋਣਾ ਚਾਹੀਦਾ ਸਾਡੇ ਤੋਂ।
ਸੋ ਦੋਸਤੋ, ਮੈਂ ਅਸੀਂ ਅੱਜ ਪਹੁੰਚੇ ਸੀਗੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਤਸਵੀਰਾਂ ਤੁਸੀਂ ਦੇਖਦੇ ਹੋ ਸੰਗਤ ਖੜੀ ਹੈ, ਗੱਲਬਾਤ ਕੀਤੀ ਹੈ। ਹਜ਼ੂਰ ਸਾਹਿਬ ਦੇ ਵਿੱਚ ਜਿਵੇਂ ਰਵਨੀਤ ਬਿੱਟੂ ਨੂੰ ਸਨਮਾਨਿਤ ਕੀਤਾ ਗਿਆ, ਭਗਵੰਤ ਮਾਨ ਨੂੰ ਸਨਮਾਨਿਤ ਕੀਤਾ ਗਿਆ, ਕਹਿੰਦੇ ਵੀ ਕੇਸ ਬਿਲਕੁਲ ਨਹੀਂ ਹੈਗਾ, ਸਨਮਾਨਿਤ ਕੀਤਾ ਗਿਆ, ਬਹੁਤ ਇੱਕ ਨਿੰਦਣਯੋਗ ਗੱਲ ਹੈਗੀ ਹੈ। ਸੋ ਦੋਸਤੋ, ਇਸ ਵੀਡੀਓ ਤੇ ਤੁਸੀਂ, ਤੁਸੀਂ ਆਪਣੇ ਦਿਓ ਕਮੈਂਟ ਤੇ ਨਾਲੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਹਾਂਜੀ ਪ੍ਰਧਾਨ ਸਾਹਿਬ ਜੀ, ਧੰਨਵਾਦ ਆਪਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਪ ਜੀ ਦਾ ਧੰਨਵਾਦ ਚੈਨਲ ਦਾ, ਸਾਡੀ ਆਵਾਜ਼ ਨੂੰ ਕੌਮ ਤੱਕ ਪਹੁੰਚਾਉਣ ਦਾ ਆਪ ਜੀ ਦਾ ਧੰਨਵਾਦ, ਆਪਦੇ ਚੈਨਲ ਦਾ ਵੀ ਧੰਨਵਾਦ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।